ਸਾਡੀ ਵਿਰਾਸਤ ਖਤਮ ਹੋ ਰਹੀ ਹੈ, ਤਾਂ ਉਹਨੇ ਮੇਰਾ ਦਾਗਿਸਤਾਨ ਬੁੱਕ ਲਿਖੀ, ਜਿਹੜੀ ਸਾਡੇ ਪੰਜਾਬ ਦੇ ਵਿੱਚ ਜ਼ਿਆਦਾ ਪੜ੍ਹੀ ਜਾਂਦੀ ਸੀ। ਕਿ ਜਦੋਂ ਮੈਂ ਇਹ ਵਿਰਸਾ ਇਕੱਠਾ ਕਰਦਾ ਗਿਆ, ਇਹ ਸਮਾਨ ਇਕੱਠਾ ਕਰਦਾ ਗਿਆ, ਮੈਂ ਸੋਚਿਆ ਸੀ ਕਿ ਮੈਂ ਇਸ ਸਮਾਨ ਨੂੰ ਸੇਲ ਕਰਾਂਗਾ, ਵੇਚਾਂਗਾ, ਆਪਦੀ ਆਮਦਨ ਵਧਾਵਾਂਗਾ। ਫਿਰ ਮੈਂ ਉਹਨੂੰ ਸੇਲ ਕਰਨ ਬਾਰੇ ਨਹੀਂ ਸੋਚਿਆ, ਉਹਨੂੰ ਵੇਚਣ ਬਾਰੇ ਨਹੀਂ ਸੋਚਿਆ। ਮੈਂ ਸੋਚਿਆ ਕਿ ਮੈਂ ਇਹਨੂੰ ਇਕੱਠਾ ਕਰਦਾ ਰਵਾਂ। ਪੰਜਾਬ ਦੇ ਵਿੱਚ ਵੀ ਮਹਾਰਾਜਾ ਪਟਿਆਲਾ ਦਾ ਬਣਾਇਆ ਹੋਇਆ museum ਹੈਗਾ, ਪਰ ਉਹ ਬੰਦ ਰਹਿੰਦਾ, ਉੱਥੇ ਬਹੁਤ ਘੱਟ ਲੋਕ ਦੇਖਦੇ ਆ। ਘੱਟੋ ਘੱਟ ਸਾਡੇ ਬੱਚੇ ਇੱਥੇ ਆ ਕੇ ਆਪਣਾ ਪੁਰਾਣਾ ਵਿਰਸਾ ਦੇਖ ਸਕਣ। ਇਸ ਵਿੱਚ ਮੇਰੇ ਇਸ museum ਦਾ, ਆਰਟ ਗੈਲਰੀ ਦਾ ਜਨਮ ਹੋਇਆ। ਬਤੌਰ ਵਿਜ਼ਿਟਿੰਗ ਪ੍ਰੋਫੈਸਰ ਜੌਬ ਕਰ ਰਿਹਾ, ਪਰ ਮੈਂ ਆਪਦਾ ਇਹ ਪਿੰਡ 'ਚ ਰਹਿਣ ਦਾ ਵੀ ਆਪਦਾ ਸ਼ੌਕ ਪੂਰਾ ਕੀਤਾ। ਬਾਹਰਲੇ ਦੇਸ਼ਾਂ ਤੋਂ ਇਲਾਵਾ ਨੇਪਾਲ, ਪਾਕਿਸਤਾਨ, ਅਫਗਾਨਿਸਤਾਨ, UK, USA, Canada, America ਤੋਂ ਇਹ ਮੇਰਾ ਸਮਾਨ ਆਉਂਦਾ ਹੈ। ਇਸ ਤੋਂ ਬਿਨਾਂ ਮੈਂ ਪੰਜਾਬ ਦਾ ਤਾਂ ਕੋਈ ਜ਼ਿਲ੍ਹਾ ਨਹੀਂ ਛੱਡਿਆ ਕਿ ਜਿੱਥੋਂ ਮੈਂ ਇਹ ਸਮਾਨ ਨਾ ਇਕੱਤਰ ਕੀਤਾ ਹੋਵੇ।
ਅਸੀਂ ਅੱਜ ਤੁਹਾਨੂੰ ਬਠਿੰਡਾ ਜ਼ਿਲ੍ਹੇ ਤੋਂ, ਸ਼ਹਿਰ ਤੋਂ ਪਿੰਡ ਤੇ ਵਸਣ ਵਾਲੇ ਇੱਕ ਹਰਦਰਸ਼ਨ ਸਿੰਘ ਸੋਹਲ ਸਾਹਿਬ, ਪ੍ਰੋਫੈਸਰ ਸਾਹਿਬ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ। ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਨੂੰ ਵੀ ਮੇਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਮਨ ਚ ਆਈ ਵੀ ਪੁਰਾਣਾ ਵਿਰਸਾ ਸਾਂਭ ਕੇ ਰੱਖੀਏ?
ਇਹ ਵਿਰਸਾ, ਮੈਂ ਇੱਕ ਕਿਤਾਬ ਪੜ੍ਹੀ ਰਸ਼ੀਆ ਦੀ, ਮੇਰਾ ਦਾਗਿਸਤਾਨ। ਉਸ ਦੇ ਲੇਖਕ ਰਸੂਲ ਹਮਜ਼ਾਤੋਵ ਨੇ ਬੜਾ ਝੋਰਾ ਜਤਾਇਆ ਕਿ ਸਾਡਾ ਵਿਰਸਾ ਖਤਮ ਹੋ ਰਿਹਾ ਹੈ, ਸਾਡੀ ਵਿਰਾਸਤ ਖਤਮ ਹੋ ਰਹੀ ਹੈ। ਤਾਂ ਉਹਨੇ ਮੇਰਾ ਦਾਗਿਸਤਾਨ ਬੁੱਕ ਲਿਖੀ, ਜਿਹੜੀ ਸਾਡੇ ਪੰਜਾਬ ਦੇ ਵਿੱਚ ਜ਼ਿਆਦਾ ਪੜ੍ਹੀ ਜਾਂਦੀ ਸੀ। ਜਦੋਂ ਮੈਂ ਉਹ ਕਿਤਾਬ ਪੜ੍ਹੀ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਦਾਗਿਸਤਾਨ ਤੋਂ ਅਮੀਰ ਤਾਂ ਮੇਰੇ ਮਾਲਵੇ ਦਾ ਵਿਰਸਾ ਹੈ, ਤੇ ਕਿਉਂ ਨਾ ਇਸ ਦਾ ਵਿਰਸਾ ਇਕੱਠਾ ਕੀਤਾ ਜਾਵੇ, ਇਹਦੇ ਬਾਰੇ ਲਿਖਿਆ ਜਾਵੇ। ਤਾਂ ਮੈਂ ਉਸ ਬਾਰੇ ਇੱਕ ਕਿਤਾਬ ਵੀ ਲਿਖੀ, ਮੇਰਾ ਮਾਖੋ ਮਿੱਠਾ ਮਾਲਵਾ, ਤੇ ਉਸ ਦਾ ਵਿਰਸਾ ਇਕੱਠਾ ਕਰਨ ਵੀ। ਵੈਸੇ ਮੈਂ ਇਹ ਬਚਪਨ ਤੋਂ ਹੀ, ਜਦੋਂ ਮੈਂ ਹੋਸ਼ ਸੰਭਾਲੀ, ਜਿਵੇਂ ਬੱਚਿਆਂ ਨੂੰ ਆਦਤ ਹੁੰਦੀ ਹੈ ਵੀ ਪਤੰਗ ਇਕੱਠੇ ਕਰ ਲਿਆ, ਮੇਰੇ ਪਤੰਗ ਹੈ, ਆਹ ਮੇਰੇ ਬੰਟੇ ਆ, ਆਹ ਮੇਰੀਆਂ ਫਲਾਨੀ ਚੀਜ਼ ਹੈ, ਤਾਂ ਉਸ ਤਰ੍ਹਾਂ ਇਕੱਠੇ ਕਰਦਾ ਕਰਦਾ ਮੈਂ ਹੌਲੀ ਹੌਲੀ ਇਹ ਵੱਡੀਆਂ ਚੀਜ਼ਾਂ ਵੱਲ ਆਇਆ ਤੇ ਇਸ ਤਰ੍ਹਾਂ ਇਹ ਵਿਰਸਾ ਮੈਂ ਸੰਭਾਲਣਾ ਸ਼ੁਰੂ ਕਰਤਾ।
ਬਾਈ ਜੀ, ਮਨ 'ਚ ਕਿਵੇਂ ਆਇਆ ਵੀ ਕਿ museum ਬਣਾਈਏ ਤੇ ਲੋਕਾਂ ਨੂੰ ਦਿਖਾਇਆ ਜਾਵੇ?
ਤੁਹਾਡਾ ਬਹੁਤ ਵਧੀਆ ਸਵਾਲ ਹੈ ਕਿ ਜਦੋਂ ਮੈਂ ਇਹ ਵਿਰਸਾ ਇਕੱਠਾ ਕਰਦਾ ਗਿਆ, ਇਹ ਸਮਾਨ ਇਕੱਠਾ ਕਰਦਾ ਗਿਆ, ਮੈਂ ਸੋਚਿਆ ਸੀ ਕਿ ਮੈਂ ਇਸ ਸਮਾਨ ਨੂੰ ਸੇਲ ਕਰਾਂਗਾ, ਵੇਚਾਂਗਾ, ਆਪਦੀ ਆਮਦਨ ਵਧਾਵਾਂਗਾ। ਪਰ ਜਦੋਂ ਮੈਂ ਇਹਨੂੰ ਲਿਆਇਆ ਤੇ ਜਦੋਂ ਮੈਨੂੰ ਕਿਸੇ ਨੇ ਮੰਗਿਆ ਤੇ ਮੈਨੂੰ ਇਹ ਮਤਲਬ ਇੱਕ ਅਫਸੋਸ ਹੋ ਗਿਆ, ਇੱਕ ਮੈਨੂੰ ਝੋਰਾ ਲੱਗ ਗਿਆ ਕਿ ਜਿਹੜੀ ਚੀਜ਼ ਮੈਂ ਪ੍ਰਾਪਤ ਕੀਤੀ ਹੈ ਬੜੀ ਮੁਸ਼ਕਲ ਨਾਲ, ਬੜੀ ਦੂਰੋਂ ਲੈ ਕੇ ਆਇਆ, ਜੇ ਮੈਂ ਇਹ ਸੇਲ ਕਰਤੀ ਤਾਂ ਮੇਰੇ ਕੋਲੇ ਕੀ ਰਿਹਾ? ਫਿਰ ਮੈਂ ਉਹਨੂੰ ਸੇਲ ਕਰਨ ਬਾਰੇ ਨਹੀਂ ਸੋਚਿਆ, ਉਹਨੂੰ ਵੇਚਣ ਬਾਰੇ ਨਹੀਂ ਸੋਚਿਆ। ਮੈਂ ਸੋਚਿਆ ਕਿ ਮੈਂ ਇਹਨੂੰ ਇਕੱਠਾ ਕਰਦਾ ਰਵਾਂ। ਜਦੋਂ ਮੇਰੇ ਕੋਲ ਬਹੁਤ ਜ਼ਿਆਦਾ ਇਕੱਠਾ ਹੋ ਗਿਆ ਤੇ ਮੈਨੂੰ ਉਹਨੂੰ ਫਿਰ ਰੱਖਣ ਦੀ ਮੁਸ਼ਕਲ ਆ ਗਈ, ਤਾਂ ਫਿਰ ਉੱਥੋਂ ਹੀ ਇਸ ਜਿਹੜਾ museum ਨੇ ਜਨਮ ਲਿਆ। ਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਇੱਕ ਛੋਟੀ ਜਿਹੀ ਇੰਨੀ ਐਡੀ ਕੁ ਬਿਲਡਿੰਗ ਬਣਾ ਕੇ ਤੇ ਮੈਂ ਉੱਥੇ ਇਹ ਸਮਾਨ ਸਜਾ ਦੇਵਾਂ, ਕਿਉਂਕਿ ਮੈਂ ਪੰਜਾਬ ਤੋਂ ਬਾਹਰ ਚਾਹੇ ਕਾਂਗੜਾ ਹੈ, ਚਾਹੇ ਧਰਮਸ਼ਾਲਾ ਹੈ, ਚਾਹੇ ਜੈਪੁਰ, ਜੋਧਪੁਰ, ਬੀਕਾਨੇਰ ਹੈ, ਉੱਥੇ ਰਾਜਿਆਂ ਮਹਾਰਾਜਿਆਂ ਦੇ museum ਦੇਖੇ ਸੀ। ਪੰਜਾਬ ਦੇ ਵਿੱਚ ਵੀ ਮਹਾਰਾਜਾ ਪਟਿਆਲਾ ਦਾ ਬਣਾਇਆ ਹੋਇਆ museum ਹੈਗਾ, ਪਰ ਉਹ ਬੰਦ ਰਹਿੰਦਾ, ਉੱਥੇ ਬਹੁਤ ਘੱਟ ਲੋਕ ਦੇਖਦੇ ਆ। ਤਾਂ ਮੈਂ ਇਹ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਵਿੱਚ ਇਹ ਇੱਕ ਤਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿਲ੍ਹੇ ਨੂੰ ਤੇ ਜਿਹੜਾ ਡੀਅਰ ਪਾਰਕ ਦੇਖਣ ਤੋਂ ਬਾਅਦ ਸਾਡੇ ਬਠਿੰਡੇ ਵਾਲਿਆਂ ਕੋਲ ਕੁਝ ਵੀ ਨਹੀਂ ਬਚਦਾ। ਤਾਂ ਮੈਂ ਸੋਚਿਆ ਕਿ ਘੱਟੋ ਘੱਟ ਸਾਡੇ ਬੱਚੇ ਇੱਥੇ ਆ ਕੇ ਆਪਣਾ ਪੁਰਾਣਾ ਵਿਰਸਾ ਦੇਖ ਸਕਣ। ਇਸ ਵਿੱਚ ਮੇਰੇ ਇਸ museum ਦਾ, ਆਰਟ ਗੈਲਰੀ ਦਾ ਜਨਮ ਹੋਇਆ।
ਪ੍ਰੋਫੈਸਰ, ਮਨ 'ਚ ਕਿਵੇਂ ਆਇਆ ਕਿ ਸ਼ਹਿਰ 'ਚ ਰਹਿਣ ਵਾਲੇ ਹੋ ਤੁਸੀਂ, ਬਠਿੰਡਾ ਆ ਕੇ ਪਿੰਡ 'ਚ ਵਸਣ ਦਾ ਮਨ ਕਿਵੇਂ ਬਣਾਇਆ?
ਤੁਹਾਡਾ ਬਹੁਤ ਵਧੀਆ ਸਵਾਲ ਹੈ ਕਿ ਇੱਕ ਸ਼ਹਿਰ ਦੇ ਲੋਕ ਪਿੰਡ 'ਚ ਕਿਉਂ ਆਉਣ। ਤਾਂ ਅਸੀਂ ਦੇਖਦੇ ਹਾਂ ਕਿ ਸਾਡੇ ਪਿੰਡਾਂ ਦੇ ਲੋਕ ਆਪਦੇ ਬੱਚਿਆਂ ਨੂੰ ਪੜ੍ਹਾਉਣ, ਆਪਦੀ ਹੋਰ ਮਤਲਬ ਸ਼ੌਂਕ ਵਾਸਤੇ ਪਿੰਡ ਛੱਡ ਕੇ ਸ਼ਹਿਰ ਦੇ ਵਿੱਚ ਜਾ ਰਹੇ ਹੈ। ਜਦੋਂ ਮੈਂ ਪਿੰਡਾਂ ਦੇ ਲੋਕਾਂ ਨੂੰ ਸ਼ਹਿਰਾਂ 'ਚ ਜਾਂਦੇ ਦੇਖਦਾ ਸੀ ਤਾਂ ਮੈਂ ਸੋਚਦਾ ਸੀ ਕਿ ਇਹ ਕਨਾਲਾਂ ਦੇ ਵਿੱਚ ਆਪਦੇ ਘਰ ਛੱਡ ਕੇ, ਵੱਡੇ ਵੱਡੇ ਵਿਹੜੇ ਚੁਗਾਨ ਛੱਡ ਕੇ ਇੱਕ 100 150 ਗਜ ਦੇ ਕੋਠੀ ਦੇ ਵਿੱਚ ਰਹਿਣ ਵਾਸਤੇ ਸ਼ਹਿਰਾਂ ਦੇ ਵਿੱਚ ਆ ਜਾਂਦੇ। ਮੈਨੂੰ ਬੜਾ ਅਫਸੋਸ ਹੁੰਦਾ ਸੀ ਉਹਨਾਂ ਦੀ ਸੋਚ 'ਤੇ। ਤਾਂ ਮੈਂ ਸੋਚਦਾ ਸੀ ਕਿ ਮੈਂ ਬੇਸ਼ੱਕ ਮੇਰਾ ਘਰ ਬਹੁਤ ਖੁੱਲ੍ਹਾ ਸੀਗਾ, ਅਸੀਂ ਤਿੰਨ ਭਰਾ ਇਕੱਠੇ ਸੀਗੇ, ਸਾਡੇ ਕੋਲ 1000 ਗਜ ਦੇ ਕਰੀਬ ਜਗ੍ਹਾ ਸੀ, ਉਹਦੇ 'ਚੋਂ 300, 350 ਗਜ ਮੈਨੂੰ ਆਉਂਦੀ ਸੀ। ਪਰ ਮੈਂ ਉਹ ਜਦੋਂ ਮੇਰਾ ਸਮਾਨ ਉੱਥੇ ਇਕੱਠਾ ਹੋ ਗਿਆ, ਮੈਂ ਬਚਪਨ ਤੋਂ ਹੀ ਜਿਵੇਂ ਚੰਡੀਗੜ੍ਹ ਰਿਹਾ, ਪਟਿਆਲੇ ਰਿਹਾ, ਬਠਿੰਡਾ ਦੇ ਵਿੱਚ ਮੇਰੀ ਬਹੁਤੀ ਜ਼ਿੰਦਗੀ ਬੀਤੀ, ਤਾਂ ਮੇਰਾ ਲਗਾਵ ਪਰ ਬਠਿੰਡਾ ਨਾਲ, ਪਿੰਡਾਂ ਨਾਲ ਸੀ। ਮੈਂ ਪਿੰਡਾਂ ਬਾਰੇ ਲਿਖਦਾ, ਵਿਰਾਸਤ ਬਾਰੇ ਚਿੱਤਰਕਾਰੀ ਕਰਦਾ, ਵਿਰਾਸਤ ਬਾਰੇ ਸੋਚਦਾ। ਤਾਂ ਮੈਂ ਇਹ ਮਨ ਦੇ ਵਿੱਚ ਇਹ ਬਣਾ ਲਿਆ ਕਿ ਆਪਦੀ ਰਿਟਾਇਰਮੈਂਟ ਤੋਂ ਬਾਅਦ ਮੈਂ ਚਾਹੇ ਤਾਂ ਕਿਸੇ ਪਹਾੜ 'ਤੇ ਰਵਾਂਗਾ ਤੇ ਚਾਹੇ ਮੈਂ ਕਿਸੇ ਪਿੰਡ 'ਚ ਰਵਾਂਗਾ। ਤਾਂ ਫਿਰ ਮੇਰੀ ਪਿੰਡ ਵਾਲੀ ਜਿਹੜੀ ਮਨਸਾ ਸੀ ਪੂਰੀ ਹੋ ਗਈ। ਚਾਹੇ ਮੈਂ ਅੱਜ ਕੱਲ੍ਹ ਆਪਣੀ ਅਧਿਆਪਕ ਦੀ ਰਿਟਾਇਰਮੈਂਟ ਤੋਂ ਬਾਅਦ ਅੱਜ ਕੱਲ੍ਹ ਮੈਂ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਿੱਚ ਬਤੌਰ ਵਿਜ਼ਿਟਿੰਗ ਪ੍ਰੋਫੈਸਰ ਜੋਬ ਕਰ ਰਿਹਾ, ਪਰ ਮੈਂ ਆਪਦਾ ਇਹ ਪਿੰਡ 'ਚ ਰਹਿਣ ਦਾ ਵੀ ਆਪਦਾ ਸ਼ੌਂਕ ਪੂਰਾ ਕੀਤਾ।
ਪਰਿਵਾਰ ਦਾ ਸਹਿਯੋਗ ਕਿਵੇਂ ਮਿਲਿਆ? ਤੁਸੀਂ ਕਿੱਥੋਂ ਕਿੱਥੋਂ ਸਮਾਨ ਲੈ ਕੇ ਆਂਦਾ ਜਿਹੜਾ ਇਹ ਲੈ ਕੇ?
ਬਾਹਰਲੇ ਦੇਸ਼ਾਂ ਤੋਂ ਇਲਾਵਾ ਨੇਪਾਲ, ਪਾਕਿਸਤਾਨ, ਅਫਗਾਨਿਸਤਾਨ, UK, USA, Canada, America ਤੋਂ ਇਹ ਮੇਰਾ ਸਮਾਨ ਆਉਂਦਾ ਹੈ। ਇੱਥੋਂ ਤੱਕ ਕਿ ਅਫਰੀਕਾ ਦੀਆਂ ਕਈ ਸਟੇਟਾਂ ਤੋਂ ਵੀ ਮੇਰਾ ਸਮਾਨ ਇਹ ਆਇਆ। ਇਸ ਤੋਂ ਬਿਨਾਂ ਮੈਂ ਪੰਜਾਬ ਦਾ ਤਾਂ ਕੋਈ ਜ਼ਿਲ੍ਹਾ ਨਹੀਂ ਛੱਡਿਆ ਕਿ ਜਿੱਥੋਂ ਮੈਂ ਇਹ ਸਮਾਨ ਨਾ ਇਕੱਤਰ ਕੀਤਾ ਹੋਵੇ। ਨਾਲ ਲੱਗਦੀਆਂ ਜਿਹੜੀਆਂ ਸਟੇਟਾਂ ਰਾਜਸਥਾਨ, ਹਿਮਾਚਲ ਹੈ ਜਾਂ ਯੂਪੀ, ਬਿਹਾਰ ਹੈ, ਮੱਧ ਪ੍ਰਦੇਸ਼ ਹੈ, ਬੰਬੇ ਹੈ, ਉਹਨਾਂ ਥਾਵਾਂ ਤੋਂ ਵੀ ਮੈਂ ਜਾ ਕੇ ਇਹ ਸਮਾਨ ਹੈ ਜਿਹੜਾ ਉਹ ਲੈ ਕੇ ਆਇਆ।
ਇਹ ਸਨ ਸੁਖਦਰਸ਼ਨ ਸਿੰਘ ਸੋਹਲ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੁਰਾਣਾ ਵਿਰਸਾ ਬਠਿੰਡਾ ਤੋਂ। Chardikla Time TV ਲਈ ਜਗਸੀਰ ਭੁੱਲਰ ਦੀ ਰਿਪੋਰਟ।